ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਭੈਣ ਦੀ ਪ੍ਰਮੋਸ਼ਨ ਦੇਖਦੇ ਆ ਕਿ ਉਹ ਪ੍ਰਮੋਟ ਕੀ ਕਰ ਰਹੀ ਹੈ।
ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਉਹਦੇ ਬॉयਫ੍ਰੈਂਡ ਹੈ, ਜਸਲਵੀਰ ਨੇ ਦੱਸਿਆ ਕਿ ਉਹਦੀ ਆਵਾਜ਼ ਉਹਦੇ ਬॉयਫ੍ਰੈਂਡ ਦੀ ਹੈ। ਕਿੱਥੇ ਆ? ਕਮਰੇ ਦੇ ਅੰਦਰ। ਕਿੱਥੇ ਆ? ਚਾਰ ਦੀਵਾਰੀ ਦੇ ਅੰਦਰ। ਤੇ ਚਾਰ ਦੀਵਾਰੀ ਦੇ ਅੰਦਰ ਉਹ ਕਿਸੇ ਨਾਲ ਵੀ ਕੁਛ ਵੀ ਕਰ ਸਕਦੀ, ਕਿਸੇ ਨੂੰ ਸ਼ੱਕੀ ਪੱਤੀ ਹੈ, ਉਹਦਾ ਬॉयਫ੍ਰੈਂਡ ਹੋਵੇ ਚਾਹੇ ਉਹਦਾ ਹਸਬੈਂਡ ਹੋਵੇ। ਰਿਸ਼ਤਾ ਉਹਨੇ ਕੋਈ ਬੁਰਾ ਗੱਲ ਨਹੀਂ ਕੀਤੀ, ਸਾਰੀ ਦੁਨੀਆ ਹੀ ਕਰਦੀ ਹੈ। ਅੱਜ ਮਨ ਖੁਸ਼ ਵੀ ਬੜਾ ਹੋਇਆ ਜਦੋਂ ਮੈਂ ਦੋ ਤਿੰਨ ਹੋਰ ਕੁੜੀਆਂ ਦੀ ਵੀਡੀਓ ਦੇਖੀਆਂ ਜਿਨ੍ਹਾਂ ਨੇ ਸਰੇਆਮ ਲਲਕਾਰਿਆ ਮੇਰੇ ਨੂੰ ਕਿ ਆ ਜਾ, ਏਦਾਂ ਹੀ ਵੀਡੀਓ ਪਾਵਾਂਗੇ ਤੇ ਆਹੀ ਕਰਾਂਗੇ, ਆ ਜਾ। ਹਾਏ ਹਾਏ, ਨਜ਼ਾਰਾ ਆ ਗਿਆ, ਕਿਉਂਕਿ ਪ੍ਰਾਊਡ ਜਿਹਾ ਫੀਲ ਹੋਇਆ ਕਿ ਲੋਕੀ ਆਵਾਜ਼, ਲੋਕਾਂ ਤੱਕ ਆਵਾਜ਼ ਪਹੁੰਚਦੀ ਹੈ ਸਾਡੀ, ਲੋਕ ਉੱਠਦੇ ਆ, ਜਾਗਦੇ ਆ, ਫਾਈਟ ਕਰਦੇ ਆ। ਬਿਲਕੁਲ ਜੀ, ਜਾਗੋ ਪੰਜਾਬੀਓ, ਪੰਜਾਬ 'ਚ ਬੈਠੇ ਆ, ਪੰਜਾਬ ਦੀਆਂ ਧੀਆਂ ਜਾਗੋ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ। ਜਿਹੜਾ ਵੀ ਨਿਹੰਗ ਤੁਹਾਨੂੰ ਤੰਗ ਪਰੇਸ਼ਾਨ ਕਰੇ, ਇੱਕ ਬੁੜੀਆਂ ਦੀ ਨਾ ਗਰੁੱਪ ਬਣਾ ਲਿਆ ਕਰੋ, ਉਹਨਾਂ ਦੇ ਜੁੰਡਿਆਂ ਤੋਂ ਫੜ ਕੇ ਕੁੱਟ ਕੇ ਕੁੱਟ ਕੁੱਟ ਕੇ ਇਹਨਾਂ ਦੀ ਵੀਡੀਓ ਬਣਾਓ।
ਹੋਰ ਸਭ ਤੋਂ ਪਹਿਲੀ ਗੱਲ ਆ, ਇਸ ਭੈਣ ਦੀ ਤੁਹਾਨੂੰ ਪਤਾ ਤਾਂ ਲੱਗ ਗਿਆ ਕਿ ਇਹ ਕੀ ਬੋਲ ਰਹੀ ਆ। ਇਹਦਾ ਮੇਰਾ ਇਹ ਰੌਲਾ ਸੀਗਾ, ਹੁਣ ਇਹ ਵੀ ਸੁਣਦੇ ਆ।
ਤੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ ਤੇ ਤੂੰ ਲੋਕਾਂ ਨੂੰ ਜਾਤ ਭੇਦ ਸਿਖਾਏਗਾ? ਤੋਂ ਪਹਿਲੇ ਤਾਂ ਆਪਣੀ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤੁਹਾਡੀ ਪੜ੍ਹਾਈ ਲਿਖਾਈ ਕਿੰਨੀ ਕੁ ਆ। Fuck, this is not calling to sing. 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 This is not a fucking criminal offense. Fucking criminal offense.
ਹਾਂਜੀ, ਇਹ ਭੈਣ ਦੀ ਆ ਸ਼ਬਦਾਵਲੀ ਆ। ਮੇਰਾ ਇਹਦਾ ਰੌਲਾ ਆਹੀ ਸੀਗਾ। ਹੁਣ ਕੁਝ ਲੋਕ ਅੰਮ੍ਰਿਤਪਾਲ ਸਿੰਘ ਜੀ ਮਹਿਰੂ ਦੇ ਸਪੋਰਟ 'ਚ ਆ, ਕੁਝ ਇਹਦੇ ਵਰਗੀਆਂ ਦੇ, ਜਿੱਦਾਂ ਕਿ ਕੰਚਨ ਜਿਹੜੀ ਵੀ ਆ, ਮੈਨੂੰ ਨਹੀਂ ਪਤਾ ਉਹ ਕੌਰ ਆ ਕੀ ਆ, ਮੈਨੂੰ ਨਹੀਂ ਪਤਾ। ਕੁਝ ਲੋਕ ਕੰਚਨ ਵਰਗੀਆਂ ਦੇ ਜੋ ਜਿੱਦਾਂ ਕਿ ਸਪੋਰਟ 'ਚ ਆ। ਹੁਣ ਆਹ ਭੈਣ ਨੇ ਬੜੀ ਹੀ ਬਦਤਮੀਜ਼ੀ ਦੇ ਨਾਲ ਨਾ ਮੇਰੇ ਲਈ ਇੱਕ ਸਪੈਸ਼ਲ ਵੀਡੀਓ ਕੱਢੀ ਆ, ਔਰ ਉਸ ਵੀਡੀਓ ਦੇ ਵਿੱਚ ਇਹਨੇ ਮੇਰੇ ਪਰਿਵਾਰ ਬਾਰੇ, ਮੇਰੇ ਬਾਰੇ ਬਹੁਤ ਕੁਝ ਬੋਲਿਆ। ਇਹਨੂੰ ਮੇਰੇ ਜਥੇਦਾਰਾਂ ਦਾ ਵੀ ਚਾਹੀਦਾ ਸੀਗਾ ਕਿ ਬਈ ਮੈਂ ਕਿਹੜੇ ਜਥੇਬੰਦੀਆਂ ਤੋਂ ਆ। ਤਾਂ ਬਈ ਮੈਂ ਸਾਰਾ ਕੁਝ ਆਪ ਜੀ ਤੱਕ, ਨੈਂਸੀ ਭੈਣ ਜੀ, ਤੁਹਾਡੇ ਤੱਕ ਮੈਂ ਪਹੁੰਚਾਇਆ। ਮੇਰੇ ਜਥੇਦਾਰਾਂ ਨੇ ਤੁਹਾਡੇ ਤੋਂ ਕੁਝ ਸਵਾਲ ਪੁੱਛੇ, ਮੇਰੇ ਡਾਈਵੋਰਸ ਦਾ ਕਾਰਨ ਵੀ ਦੱਸਿਆ। ਉਸ ਤੋਂ ਬਾਅਦ ਤੁਹਾਡੀ ਵੀਡੀਓ ਨਹੀਂ ਆਈ, ਕੀ ਸਮਝਾਂ ਮੈਂ? ਹੋਰ ਸਭ ਤੋਂ ਵੱਡੀ ਗੱਲ ਆ, ਹੈਸ਼ਟੈਗ ਪਾ ਪਾ ਕੇ ਤੁਸੀਂ ਬਹੁਤ ਕੁਝ ਲਿਖਿਆ। ਇੱਕ ਨਿਹੰਗ ਸਿੰਘਣੀ ਨੂੰ, ਉਹਦੇ ਬਾਣੇ ਨੂੰ ਤੁਸੀਂ ਟਾਰਗੇਟ ਕਰ ਰਹੇ ਆ। ਤੁਸੀਂ ਦੱਸ ਰਹੇ ਆ ਕਿ ਮੈਂ ਕ੍ਰਿਸਚੀਅਨ ਆ। ਤੁਹਾਨੂੰ ਪਹਿਲਾਂ ਤੋਂ ਹੀ ਮੁਸਲਮਾਨ ਧਰਮ ਨਾਲ ਬੜੀ ਪ੍ਰੋਬਲਮ ਹੈ, ਤੁਹਾਡੀ ਸ਼ਬਦਾਵਲੀ 'ਚ ਬੜੀ ਪ੍ਰੋਬਲਮ ਹੈ। ਸਭ ਤੋਂ ਵੱਡੀ ਗੱਲ ਆ, ਭਾਵੇਂ ਉਹ ਕ੍ਰਿਸਚੀਅਨ ਹੋ, ਭਾਵੇਂ ਹਿੰਦੂ ਹੋ, ਭਾਵੇਂ ਉਹ ਮੁਸਲਮਾਨ ਹੋ, ਚਾਰੋਂ ਧਰਮ ਦਾ ਸਤਿਕਾਰ ਸਾਡੇ ਸਿੱਖ ਧਰਮ 'ਚ ਲਿਖਿਆ। ਤੁਸੀਂ ਤਾਂ ਸਿੱਖ ਹੈ ਨਹੀਂ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ। ਮੇਰੇ ਮੇਰਾ ਸਿਰਫ ਇੰਨਾ ਕੁ ਸਵਾਲ ਆ ਭੈਣ ਜੀ, ਜਿਹੜੇ ਜਿਹੜੇ ਤੁਸੀਂ ਮੇਰੇ ਉੱਪਰ ਬਲੇਮ ਲਾਏ ਨਾ, ਮੈਂ ਅੱਜ ਤੱਕ ਤੈਨੂੰ ਭੈਣ ਹੀ ਕਿਹਾ ਔਰ ਅੱਗੇ ਵੀ ਤੈਨੂੰ ਭੈਣ ਹੀ ਕਹਿਣਾ ਹੈ, ਕਿਉਂਕਿ ਮੈਂ ਇੱਕ ਇੱਕ ਸਿੰਘਣੀ ਆ ਤੇ ਮੇਰੀ ਭੈਣ, ਮੇਰੀ ਬੇਟੀ, ਮੈਨੂੰ ਤਾਂ ਤੂੰ ਮੈਨੂੰ ਤੂੰ ਜਵਾਬ ਦੇਣਾ ਹੈ ਕਿ ਬਈ ਤੂੰ ਕਹਿਣ ਦੀ ਆ ਕਿ ਮੈਂ ਮੂੰਹ ਦੇ ਵਿੱਚ ਕੁਝ ਭੈਣਾਂ ਨੂੰ ਕੱਪੜਾ ਬੰਨ੍ਹ ਕੇ ਤੇਰੇ ਅਗੇਂਸਟ ਬੁਲਵਾਰੀ, ਪ੍ਰੂਫ ਹੈਗਾ? ਨਹੀਂ ਆ।
ਤੇਰੇ ਕੋਲ ਇਹ ਪ੍ਰੂਫ ਹੈਗਾ sexual relationship with Pastor Ankur Narula? ਤੇਰੇ ਕੋਲ ਪ੍ਰੂਫ ਹੈਗਾ? ਤੂੰ ਦੇਂਗੀ ਮੈਨੂੰ ਪ੍ਰੂਫ? ਦੇ ਦੇਂਗੀ ਤਾਂ ਬਚ ਜਾਏਂਗੀ, ਕਿਉਂਕਿ ਤੇਰਾ ਬਾਹ ਵਨੀਤ ਕੌਰ ਨਾਲ ਪਿਆ ਏ। ਅੱਜ ਤੱਕ ਜਿਹੜੇ ਸਿੰਘਾਂ ਸਿੰਘਣੀਆਂ ਨਾਲ ਤੇਰੇ ਬਾਹ ਪੈਂਦੇ ਹੋਣਗੇ, I don't care, ਪਰ ਤੂੰ ਮੇਰੇ ਬਾਣੇ ਨੂੰ ਟਾਰਗੇਟ ਕੀਤਾ, ਮੇਰੇ ਨੀਲੇ ਬਾਣੇ ਨੂੰ ਟਾਰਗੇਟ ਕੀਤਾ। ਤੂੰ ਮੇਰੇ ਬਾਰੇ ਦੱਸਿਆ, ਮੇਰੇ ਸਿੱਖੀ ਸਰੂਪ ਬਾਰੇ ਤੂੰ ਬਹੁਤ ਬਕਵਾਸ ਕੀਤੀ। ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹੂੰਗੀ ਜੇਕਰ ਮੈਂ ਗਲਤ ਆ, ਮੈਂ ਸਰਕਾਰ ਨੂੰ ਕਹੂੰਗੀ ਜੇਕਰ ਮੈਂ ਗਲਤ ਆ, ਮੇਰੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਜੇ ਇਹ ਸਹੀ ਆ ਔਰ ਅਗਰ ਦੁਨੀਆ ਨੂੰ, ਸਮਾਜ ਨੂੰ ਇਸੇ ਰਾਹ 'ਚ ਚੱਲਣਾ ਹੈ, ਤੇ ਫਿਰ ਬਈ ਇਹਦਾ ਸਾਥ ਦਿਓ ਚੰਗੀ ਤਰੀਕੇ ਦੇ ਨਾਲ। ਤੇ ਬਈ ਜੋ ਮੈਂ ਮੰਗ ਕੀਤੀ ਆ, ਉਹ ਤੁਹਾਨੂੰ ਪ੍ਰਸ਼ਾਸਨ ਨੂੰ ਮੰਨਣੀ ਪੈਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।